ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਤੀਜੇ ਪਾਤਸ਼ਾਹ ਜੀ ਗੁਰੂ ਅਮਰਦਾਸ ਜੀ ਮਹਾਰਾਜ ਪਾਤਸ਼ਾਹ ਜੀ ਦੇ 13 ਸ਼ਬਦ ਸੰਪੂਰਨ ਹੋਏ ਹਨ। 429 ਅਤੇ 30 ਅੰਗ ਤੇ ਪਾਤਸ਼ਾਹ ਜੀ ਦਾ ਅਗਲਾ ਸ਼ਬਦ ਸੁਭਾਇਮਾਨ ਹੈ। ਆਓ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹਨ ਜੀ। ਆਸਾ ਮਹੱਲਾ ਤੀਜਾ। ਸ਼ਬਦੋਂ ਹੀ ਭਗਤ ਉਪਜੈ, ਜਿਨ ਕੀ ਬਾਣੀ ਸੱਚੀ ਹੋਏ। ਵਿੱਚੋਂ ਆਪ ਗਿਆ ਨੌ ਮੰਨਿਆ ਸੱਚ ਮਿਲਾਵਾ ਹੋਏ। ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ, ਸ਼ਬਦੋਂ ਹੀ ਭਗਤ ਉਪਜੈ, ਜਿਨ ਕੀ ਬਾਣੀ ਸੱਚੀ ਹੋਏ। ਮਹਾਰਾਜ ਜੀ ਕਹਿੰਦੇ ਸ਼ਬਦ ਦੀ ਬਰਕਤ ਦੇ ਨਾਲ ਹੀ ਭਗਤੀ ਪੈਦਾ ਹੁੰਦੀ ਹੈ। ਸ਼ਬਦ ਦੇ ਵਿੱਚੋਂ ਹੀ ਮਹਾਰਾਜ ਜੀ ਕਹਿੰਦੇ ਭਗਤ ਜਿਹੜਾ ਉਹ ਪ੍ਰਗਟ ਹੁੰਦਾ ਹੈ। ਸ੍ਰਿਸ਼ਟੀ ਦੇ ਵਿੱਚ ਜਿੰਨੇ ਭਗਤ ਗੁਰਮੁਖ ਜਨ ਹੋਏ, ਉਹ ਸ਼ਬਦ ਦੀ ਬਰਕਤ ਦੇ ਨਾਲ, ਬੰਦਗੀ ਦੇ ਨਾਲ, ਭਜਨ ਦੇ ਨਾਲ ਆਪਣੇ ਮਨ ਰੂਪੀ ਭਾਂਡੇ ਨੂੰ ਇੰਨਾ ਸਾਫ਼ ਕੀਤਾ, ਜਿਹਦੇ ਵਿੱਚ ਸੱਚਾ ਨਾਮ ਟਿਕਾ ਕੇ ਉਹ ਭਗਤ ਸ੍ਰਿਸ਼ਟੀ ਵਿੱਚ ਉਜਾਗਰ ਹੋਏ। ਕਿਉਂਕਿ ਜਿਹੜਾ ਮਨੁੱਖ ਸੰਸਾਰ ਦੇ ਵਿੱਚ ਜਨਮ ਲੈ ਕੇ ਪੂਰਬਲੇ ਕਰਮਾਂ ਦੇ ਮੁਤਾਬਕ ਇਸ ਸ੍ਰਿਸ਼ਟੀ ਵਿੱਚ ਨਾਮ ਨੂੰ, ਬੰਦਗੀ ਨੂੰ ਕਰਨਾ ਕਰਕੇ ਆਪਣੇ ਹਿਰਦੇ ਵਿੱਚ ਨਾਮ ਨੂੰ ਟਿਕਾਉਂਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹੀ ਭਗਤ ਸੰਸਾਰ ਵਿੱਚ ਉਜਾਗਰ ਹੁੰਦਾ ਹੈ, ਭਾਵ ਪ੍ਰਗਟ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਇੱਕੋ ਹੀ ਸਾਧਨ ਹੈ, ਸ਼ਬਦੋਂ ਹੀ ਭਗਤ ਉਪਜੈ ਜਿਨ ਕੀ ਬਾਣੀ ਸੱਚੀ ਹੋਏ। ਮਹਾਰਾਜ ਜੀ ਕਹਿੰਦੇ ਉਹ ਸੱਚੀ ਬਾਣੀ ਹੈ, ਧੁਰ ਕੀ ਬਾਣੀ, ਉਹ ਪਰਮੇਸ਼ਰ ਦੀ ਬਾਣੀ ਦੇ ਰਾਹੀਂ ਭਗਤੀ ਪੈਦਾ ਹੁੰਦੀ। ਭਗਤੀ ਕਰਨ ਦੇ ਨਾਲ ਮਨੁੱਖ ਭਗਤ ਬਣਦਾ ਹੈ। ਭਗਤ ਸ੍ਰਿਸ਼ਟੀ ਵਿੱਚ ਸਾਹਮਣੇ ਹੁੰਦਾ, ਉਜਾਗਰ ਹੁੰਦਾ ਦੁਨੀਆ ਵਿੱਚ ਭਗਤੀ ਦੇ ਨਾਲ। ਇਸੇ ਤਰ੍ਹਾਂ ਦੇਖੋ, ਜੇ ਆਪਾਂ ਧਿਆਨ ਦਈਏ, 15 ਭਗਤ ਹੋਏ, ਇਹਨਾਂ ਨੇ ਜੀਵਨ ਵਿੱਚ ਉਹਦੀ ਭਗਤੀ ਨੂੰ ਧਾਰਨ ਕੀਤਾ ਤੇ ਉਹ ਸ੍ਰਿਸ਼ਟੀ ਵਿੱਚ ਭਗਤੀ ਕਾਰਨ ਭਗਤ ਬਣ ਕੇ ਉਜਾਗਰ ਹੋਏ। ਕਿਉਂਕਿ ਪਰਮੇਸ਼ਰ ਦੀ ਬੰਦਗੀ ਹੈ ਜਿਹੜੀ ਮਨੁੱਖ ਦੇ ਜੀਵਨ ਨੂੰ ਬਦਲਦੀ ਹੈ। ਮਨੁੱਖ ਵਾਸਤੇ ਸ੍ਰਿਸ਼ਟੀ ਦੇ ਵਿੱਚ ਦੋ ਮਾਰਗ ਪੰਥ ਹੁੰਦੇ ਹਨ, ਰਸਤੇ ਹੁੰਦੇ ਹਨ, ਇੱਕ ਭਗਤੀ ਵਾਲਾ, ਧਰਮ ਵਾਲਾ, ਤੇ ਇੱਕ ਸੰਸਾਰੀ ਮਨਮੁਖਤਾ ਵਾਲਾ ਰਿਸ਼ਤਾ। ਜਿਹੜਾ ਮਨੁੱਖ ਦੇ ਵੱਡੇ ਭਾਗ ਜਾਗਦੇ ਹਨ, ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਉਹਨੂੰ ਭਗਤੀ ਵਿੱਚ ਜੋੜਦਾ ਹੈ, ਤਾਂ ਉਹ ਜੀ ਸ੍ਰਿਸ਼ਟੀ ਦੇ ਵਿੱਚ ਭਗਤੀ ਵਾਲਾ ਜੀਵਨ ਬਣਾ ਕੇ ਭਗਤ ਬਣਦਾ ਹੈ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਹੋਏ, ਕਬੀਰ ਸਾਹਿਬ ਜੀ ਹੋਏ, 15 ਭਗਤ ਜਿਹੜੇ ਆਪਣੀ ਬਾਣੀ ਦੇ ਵਿੱਚ ਸਾਹਮਣੇ ਹਨ। ਬੰਦਗੀ ਕਾਰਨ ਹੀ, ਭਗਤੀ ਕਾਰਨ ਹੀ ਉਹਨਾਂ ਨੂੰ ਭਗਤਾਂ ਦਾ ਰੁਤਬਾ ਮਿਲਿਆ, ਜਿਹਦੇ ਕਾਰਨ, ਕਿਉਂਕਿ ਸਰੀਰ ਦਾ ਨਾਮ ਭਗਤ ਨਹੀਂ ਹੈ, ਸਾਧਨਾ ਦਾ ਨਾਮ ਸਾਧ ਹੈ। ਜੇ ਸਰੀਰ ਦੀ ਸਾਧਨਾ ਸਾਧ ਲਈ ਤੇ ਸਾਧ ਬਣ ਜਾਂਦਾ ਮਨੁੱਖ, ਉਹੀ ਭਗਤ ਹੁੰਦਾ, ਉਹੀ ਸਾਧੂ ਹੁੰਦਾ, ਉਹੀ ਸਤਪੁਰਸ਼ ਹੁੰਦਾ, ਜਿਹਨੂੰ ਆਪਾਂ ਸੰਤ ਕਹਿ ਦਿੰਦੇ ਹਾਂ। ਸਤ ਬਿਰਤੀ ਉਹਦੇ ਵਿੱਚ ਸੱਤ ਵਿੱਚ ਜੋੜਨੀ ਸੰਤ ਬਿਰਤੀ ਬਣ ਜਾਂਦੀ ਹੈ, ਉਸ ਨੂੰ ਆਪਾਂ ਸੰਤ ਕਹਿ ਦਿੰਦੇ ਹਾਂ। ਭਗਤ ਜਿਹੜੇ ਭਗਤੀ ਕਰਦਾ ਉਹ ਪਰਮੇਸ਼ਰ ਵਿੱਚ ਇੱਕ ਹੁੰਦਾ, ਉਹ ਵੀ ਸਤ ਬਿਰਤੀ ਕਰਕੇ ਭਗਤ ਬਣਦਾ। ਸਾਧੂ ਵੀ ਸਰੀਰ ਕਰਕੇ ਨਹੀਂ ਬਣਦਾ ਕਿ ਮੁੰਦਰਾਂ ਪਾ ਲਈਆਂ ਤੇ ਬਹੁਤੀ ਸਰੀਰ ਤੇ ਸਵਾਹ ਮਲ ਲਈ ਜਾਂ ਨੰਗੇ ਤੁਰੇ ਫਿਰ ਨਾਂਗਨ ਹੋ ਗਏ ਜਾਂ ਭੋਜਨ ਛੱਡਤਾ ਜਾਂ ਜੰਗਲਾਂ ਵਿੱਚ ਚਲੇ ਗਏ ਤੇ ਅਸੀਂ ਸਾਧ ਬਣ ਗਏ। ਨਹੀਂ, ਸਰੀਰਕ ਸਾਧੂਆਂ ਦਾ ਦੇਖੀਏ ਬੁਰਾ ਹਾਲ ਹੈ। ਸਰੀਰਕ ਤੌਰ ਤੇ ਜਿਹੜੇ ਸਾਧੂ ਹਨ ਨਾ, ਬਨੌਟੀ ਸਾਧੂ, ਆਪਾਂ ਦੇਖਦੇ ਹਾਂ ਸੜਕਾਂ ਤੇ, ਆਪਣੇ ਘਰਾਂ ਵਿੱਚ ਵੀ ਆ ਜਾਂਦੇ ਹਨ, ਸੜਕਾਂ ਤੇ ਤੁਰੇ ਫਿਰਦੇ ਨੇ, ਕਹਿੰਦੇ ਅਸੀਂ ਸਾਧੂ ਹਾਂ, ਪਰ ਉਹਨਾਂ ਦੀ ਮਨ ਦੀ ਸਾਧਨਾ ਨਹੀਂ ਹੈ। ਉਹ ਨਸ਼ੇ ਦਾ ਸਹਾਰਾ ਲੈਂਦੇ ਨੇ, ਕੋਈ ਬੀੜੀਆਂ ਸਿਗਰਟਾਂ ਪੀਂਦਾ, ਕੋਈ ਦਾਰੂ ਪੀਂਦਾ, ਅਨੇਕਾਂ ਤਰ੍ਹਾਂ ਦੇ ਉਹ ਨਸ਼ੇ ਕਰਦੇ ਨੇ, ਕਿਉਂਕਿ ਨਸ਼ੇ ਨੂੰ ਥੋੜ੍ਹਾ ਸਾਧਨਾ ਕਿਹਾ ਮਹਾਰਾਜ ਨੇ।
ਅੰਦਰਲੀ ਭਗਤੀ ਨਾਲ ਹੀ ਮਨੁੱਖ ਭਗਤ ਬਣਦਾ, ਸਾਧੂ ਬਣਦਾ। ਬਾਹਰਲਾ ਸਰੀਰ ਤੇ ਵੇਸ ਧਾਰਨ ਕਰਨ ਨਾਲ ਅਸੀਂ ਸਾਧੂ ਨਹੀਂ ਬਣ ਸਕਦੇ। ਭਗਤ ਰਵਿਦਾਸ ਜੀ, ਕਬੀਰ ਸਾਹਿਬ ਜੀ, ਉਹਨਾਂ ਨੇ ਸਰੀਰ ਤੇ ਕਿਤੇ ਬਹੁਤੀ ਸਵਾਹ ਥੋੜ੍ਹਾ ਮਲੀ ਸੀ, ਸਾਦੇ ਸਨ, ਸਾਦੇ ਬਸਤਰ ਸਨ, ਸਾਦੇ ਬਸਤਰ ਧਾਰਨ ਕੀਤੇ ਹੋਏ ਸਨ। ਆਮ ਦੇਖਣ ਵਿੱਚ ਥੋੜ੍ਹਾ ਸਾਧੂ, ਜਿਵੇਂ ਬਣਾਉਟੀ ਸਾਧੂ ਤੁਰੇ ਫਿਰਦੇ ਹਨ, ਐਵੇਂ ਵਿਹਲੇ ਤੁਰੇ ਫਿਰਦੇ ਸੀ। ਉਹ ਆਪਣੀ ਕਿਰਤ ਕਰਦੇ ਸੀ ਹੱਥਾਂ ਪੈਰਾਂ ਨਾਲ। ਭਗਤ ਰਵਿਦਾਸ ਜੀ ਦੇਖੋ ਕਿਰਤ ਕਰਦੇ ਸੀ ਤੇ ਕੀਰਤੀ ਗਾਉਂਦੇ ਸੀ। ਇਸੇ ਤਰ੍ਹਾਂ ਹੀ ਭਗਤ ਕਬੀਰ ਸਾਹਿਬ ਜੀ ਉਹਦੀ ਕੀਰਤੀ ਗਾਉਂਦੇ ਸੀ ਤੇ ਖੱਡੀਆਂ ਲਾ ਕੇ ਆਪਣਾ ਕੱਪੜਾ ਉਣਦੇ ਸੀ। ਖੱਡੀਆਂ ਤੇ ਕੱਪੜਾ ਉਣਨਾ ਜਲਾਹੇ ਸਨ ਤੇ ਕੱਪੜਾ ਵੇਚਦੇ ਸੀ ਪਿਓ ਪੁੱਤਰ। ਤੇ ਇਸੇ ਤਰ੍ਹਾਂ ਹੀ ਹੋਏ ਸਾਰੇ ਭਗਤ ਜਿਨ੍ਹਾਂ ਨੇ ਕਿਰਤ ਵੀ ਗਾਈ ਤੇ ਹੱਥਾਂ ਨਾਲ ਕਿਰਤ ਵੀ ਕੀਤੀ। ਗੁਰੂ ਨਾਨਕ ਮਹਾਰਾਜ ਜੀ ਵੀ ਇਸੇ ਤਰ੍ਹਾਂ ਸਾਨੂੰ ਇਸ ਮਾਰਗ ਤੇ ਤੋਰਿਆ, ਪਰ ਅਸੀਂ ਫਿਰ ਵੀ ਛੱਡ ਕੇ ਉਹਨਾਂ ਮਗਰ ਹੀ ਦੌੜਦੇ ਰਹਿੰਦੇ ਹਾਂ। ਅਜੇ ਵੀ ਦੌੜਦੇ ਹਾਂ, ਇੰਨੇ ਸਾਲ ਹੋ ਗਏ, ਅਜੇ ਵੀ ਨਹੀਂ ਛੱਡਦੇ। ਤੇ ਮਹਾਰਾਜ ਜੀ ਤੇ ਕਿਹਾ ਕਿ ਕਿਰਤ ਕਰੋ ਤੇ ਦਸਵੰਧ ਕੱਢੋ ਤੇ ਨਾਲ ਕੀਰਤੀ ਗਾਓ ਪਰਮੇਸ਼ਰ ਦੀ। ਤੇ ਜੋ ਉਹਨਾਂ ਜਿਹੜੇ ਮਹਾਰਾਜ ਨੇ ਬਚਨ ਕੀਤੇ ਸਤਿਗੁਰਾਂ ਨੇ, ਉਹਨਾਂ ਦੇ ਤਾਂ ਅਸੀਂ ਚੱਲੇ ਹੀ ਨਹੀਂ, ਚੱਲ ਹੀ ਨਹੀਂ ਪਏ। ਮਹਾਰਾਜ ਜੀ ਦੇ ਬਚਨਾਂ ਅਨੁਸਾਰ ਚੱਲਦੇ ਤੇ ਸਤਯੁਗ ਹੈ ਤੇ ਸਾਡੇ ਵਾਸਤੇ ਕਲਯੁਗ ਹੈ। ਤੇ ਮਹਾਰਾਜ ਜੀ ਕਹਿੰਦੇ ਇਹ ਬੋਲਬਾਲਾ ਹੈ ਭਗਤਾਂ ਦਾ, ਉਹ ਸੱਚੀ ਬਾਣੀ ਨਾਲ ਭਗਤੀ ਕਰਕੇ ਭਗਤ ਬਣੇ। ਵਿੱਚੋਂ ਆਪ ਗਵਾਇਆ ਨਉ ਮੰਨਿਆ ਸੱਚ ਮਿਲਾਵਾ ਹੋਏ। ਨਾਮ ਨੂੰ ਮੰਨਣ ਦੇ ਨਾਲ ਸੱਚ ਦਾ ਮਿਲਾਵਾ ਹੋਣਾ ਹੈ। ਮਹਾਰਾਜ ਜੀ ਕਹਿੰਦੇ ਵਿੱਚੋਂ ਆਪ ਜਿਹੜਾ ਆਪੇ ਦਾ ਹੰਕਾਰ ਹੈ, ਹਉਮੈ ਹੈ, ਮਹਾਰਾਜ ਜੀ ਕਹਿੰਦੇ ਵਿੱਚੋਂ ਕੱਢ ਲਈ ਸੱਚੇ ਨਾਮ ਨਾਲ। ਕਾਹਦੇ ਨਾਲ? ਮਹਾਰਾਜ ਜੀ ਕਹਿੰਦੇ ਨਾਉ ਮੰਨਿਆ। ਜਦੋਂ ਨਾਮ ਨੂੰ ਮੰਨ ਕੇ ਹਿਰਦੇ ਵਿੱਚ ਧਾਰਨ ਕੀਤਾ ਤੇ ਅੰਦਰੋਂ ਜਿਹੜੀ ਹਉਮੈ ਸੀ, ਮੈਲ ਸੀ, ਈਰਖਾ, ਦਵੈਸ਼, ਇਹ ਸਾਰੀ ਉਤਰ ਗਈ, ਲਹਿ ਗਈ। ਸੱਚ ਮਿਲਾਵਾ। ਮਹਾਰਾਜ ਜੀ ਕਹਿੰਦੇ ਫਿਰ ਸੱਚ ਦੇ ਰਾਹੀਂ ਉਹਦੇ ਦਾ ਮੇਲ ਹੁੰਦਾ, ਝੂਠ ਦਾ ਰਸਤਾ ਥੋੜ੍ਹਾ ਉਹ ਕਿ ਝੂਠ ਬੋਲ ਕੇ ਉਹਦੇ ਨਾਲ ਮੇਲ ਕਰ ਲਾਂਗੇ, ਛਲ ਕੇ ਉਹਦੇ ਕਪਟ ਕਰਕੇ ਉਹਦੇ ਨਾਲ ਸਾਡਾ ਮੇਲ ਹੋ ਜਾਵੇਗਾ। ਛਲ ਕਪਟ ਅਸੀਂ ਸੰਸਾਰ ਵਿੱਚ ਤਾਂ ਕਰਦੇ ਹਾਂ, ਪਰ ਮਾਲਕ ਨਾਲ ਵੀ ਛਲ ਕਪਟ ਕਰਦੇ ਹਾਂ, ਉਹਨੂੰ ਵੀ ਖਰੀਦਣਾ ਚਾਹੁੰਦੇ ਹਾਂ ਛਲ ਕਪਟ ਦੇ ਨਾਲ ਕਿ ਉਹ ਅਸੀਂ ਉਹਦੇ ਭਗਤ ਹਾਂ ਜਾਂ ਪੱਕੇ ਗੁਰਸਿੱਖ ਹਾਂ। ਮਹਾਰਾਜ ਜੀ ਕਹਿੰਦੇ ਛਲ ਕਪਟ ਤੋਂ ਤਾਂ ਬੜੀ ਦੂਰ ਹੈ ਉਹ, ਛਲ ਕਪਟ ਉਹਦੇ ਨਾਲ ਨਹੀਂ ਕਮਾ ਸਕਦੇ। ਉਹਦੇ ਨਾਲ ਹਿਰਦਾ ਨਿਰਮਲ, ਉੰਬਲਤਾਈ ਸਹਿਜ ਧੀਰ ਸੰਤੋਖ, ਇਹ ਜਿੰਨਾ ਹਿਰਦੇ ਵਿੱਚ ਹੋਏਗਾ ਉਹ ਸੱਚੇ ਮਾਲਕ ਦੀ ਪ੍ਰਾਪਤੀ ਹੋ ਜਾਵੇਗੀ। ਤੇ ਮਹਾਰਾਜ ਜੀ ਅੱਗੇ ਹੀ ਬਚਨ ਕਰਦਿਆਂ ਨੇ, ਵਿੱਚੋਂ ਆਪ ਗਵਾਏ ਨਉ ਮੰਨਿਆ ਸੱਚ ਮਿਲਾਵਾ, ਸੱਚ ਦੇ ਰਾਹੀਂ ਉਹਦਾ ਮੇਲ ਹੈ। ਹਰ ਹਰ ਨਾਮ ਜਨ ਕੀ ਪਤ ਹੋਏ। ਉਹਨਾਂ ਦੀ ਪਿਆਰਿਓ ਕੋਈ ਵੱਖਰੀ ਜਾਤ ਪਾਤ ਬਰਾਦਰੀ ਨਹੀਂ, ਉਹਨਾਂ ਦੀ ਪਤ ਇੱਜ਼ਤ ਅਵਰੋ ਸੱਚਾ ਨਾਮ ਹੀ ਹੈ। ਸਫਲ ਤਿਨਾ ਕਾ ਜਨਮ ਹੈ, ਤਿਨ ਮਾਨੈ ਸਭ ਕੋਏ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਨਮ ਪਿਆਰਿਓ ਸਫਲ ਬਣ ਜਾਂਦਾ।
ਜਨਮ ਮਨੁੱਖਾ ਜੀਵਨ ਸਫਲ ਹੋ ਜਾਂਦਾ ਹੈ, ਕਾਰਜ ਸਫਲ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਸਫਲ ਤਿਨਾ ਕਾ ਜਨਮ ਹੈ ਜਿਨ ਮਾਨੈ ਸਭ ਕੋਏ। ਮਹਾਰਾਜ ਜੀ ਕਹਿੰਦੇ ਇੱਥੋਂ ਤੱਕ ਕਿ ਉਹਨਾਂ ਨੂੰ ਜਗਤ ਮੰਨਦਾ, ਫਿਰ ਦੁਨੀਆ ਉਹਨਾਂ ਨੂੰ ਮੰਨਦੀ ਹੈ, ਪੂਜਦੀ ਹੈ। ਪਾਤਸ਼ਾਹ ਜੀ ਕਹਿੰਦੇ ਉਹ ਜਨਮ ਸਫਲ ਕਰ ਲੈਂਦੇ ਨੇ, ਭਗਤੀ ਕਰਕੇ ਭਗਤ ਬਣ ਜਾਂਦੇ ਨੇ, ਫਿਰ ਦੁਨੀਆ ਉਹਨਾਂ ਨੂੰ ਪੂਜਦੀ ਹੈ, ਮੰਨਦੀ ਹੈ। ਰਹਾਉ। ਹਉਮੈ ਮੇਰਾ ਜਾਤ ਹੈ, ਕਾਮ ਕ੍ਰੋਧ ਹੰ ਅਭਿਮਾਨ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ। ਹਉਮੈ ਜਿਨ੍ਹਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਜਿਹੜਾ ਮਨੁੱਖ ਹਉਮੈ ਨਹੀਂ ਛੱਡਦਾ, ਤੇ ਹਉਮੈ ਤੋਂ ਹੀ ਦੇਖੋ ਇਹ ਸਭ ਕੁਝ ਬਣਦਾ ਹੈ ਨਾ। ਹਉਮੈ ਵਿੱਚ ਅਸੀਂ ਜਾਤ ਪੈਦਾ ਕਰ ਦਿੰਦੇ ਹਾਂ, ਜਾਤ, ਕਾਮ, ਕ੍ਰੋਧ, ਅਭਿਮਾਨ ਸਾਡੇ ਵਿੱਚ ਬਹੁਤਾ ਆ ਜਾਂਦਾ ਹੈ। ਤੇ ਫਿਰ ਅਸੀਂ ਜਾਤ ਬਲਾਦਰੀ ਦਾ, ਜਾਤ ਦਾ, ਵੱਡੇਪਣ ਦਾ ਹੰਕਾਰ ਕਰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਇਹਦੇ ਨਾਲ ਕੋਈ ਲੈਣ ਦੇਣ ਨਹੀਂ, ਗੁਰਸਿੱਖ ਦਾ, ਭਗਤਾਂ ਦਾ, ਗੁਰਮੁਖਾਂ ਦਾ, ਸਤਿਗੁਰਾਂ ਦਾ ਕੋਈ ਲੈਣ ਤੋਲ ਨਹੀਂ ਇਹ ਚੀਜ਼ਾਂ ਦੇ ਨਾਲ। ਉਹਨਾਂ ਦਾ ਸਮ ਜੀਵਨ ਹੈ। ਸਮ ਜੀਵਨ ਹੁੰਦਾ ਸਾਰਿਆਂ ਨੂੰ ਇੱਕ ਬਿਰਤੀ ਨਾਲ ਦੇਖਣਾ, ਇੱਕ ਰਸਤੇ ਤੇ ਸਾਰਿਆਂ ਨੂੰ ਇੱਕ ਸਮ ਬਿਰਤੀ ਨਾਲ ਤੱਕਣਾ। ਉਹ ਉਹਨਾਂ ਵਿੱਚ ਇਹ ਨਹੀਂ ਕਿ ਵੀ ਇਹ ਜਾਤ ਦਾ, ਬਰਾਦਰੀ ਦਾ, ਹਿੰਗਤਾ ਹਉਮੈ ਹੋ, ਉਹ ਭਗਤਾਂ ਵਿੱਚ, ਗੁਰਮੁਖਾਂ ਵਿੱਚ, ਸਤਿਗੁਰਾਂ 'ਚ ਨਹੀਂ ਹੁੰਦੀ। ਇਹ ਸਭ ਅਸੀਂ ਆਪ ਬਣਾਇਆ ਸਭ ਕੁਝ। ਇਹ ਰੋਗ ਨੂੰ ਅਸੀਂ ਇਕੱਠਾ ਕਰਕੇ ਸਭ ਕੁਝ ਧਾਰਨ ਕੀਤਾ ਹੋਇਆ ਜ਼ਿੰਦਗੀ ਵਿੱਚ। ਤੇ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਖੰਡਨ ਕਰਦੇ ਹਨ, ਜਿੱਥੇ ਗੁਰੂ ਨਾਨਕ ਮਹਾਰਾਜ ਜੀ ਨੇ ਖੰਡਨ ਕੀਤਾ ਇਸ ਚੀਜ਼ ਦਾ, ਗੁਰੂ ਅਮਰਦਾਸ ਜੀ ਵੀ ਖੰਡਨ ਕਰਦੇ ਹਨ। ਹਉਮੈ ਮੇਰਾ ਜਾਤ ਹੈ। ਮਹਾਰਾਜ ਜੀ ਕਹਿੰਦੇ ਹਉਮੈ ਹੀ ਸਾਡੀ ਜਾਤ ਹੈ। ਜਾਤ ਵਿੱਚੋਂ ਹੀ ਸਭ ਕੁਝ ਪੈਦਾ, ਹਉਮੈ ਦੇ ਵਿੱਚੋਂ ਹੀ ਸਭ ਕੁਝ ਜਾਤ, ਹਿੰਗਤਾ, ਦਵੈਸ਼ ਪੈਦਾ ਹੁੰਦੀ ਹੈ। ਉਹ ਹਉਮੈ ਦਾ ਹੀ ਵੱਡਾ ਰੋਗ ਹੈ ਜਿਹਨੂੰ ਕੱਟਣਾ ਬੜਾ ਔਖਾ ਹੈ। ਮਹਾਰਾਜ ਜੀ ਕਹਿੰਦੇ ਇਸ ਕਰਕੇ ਅਸੀਂ ਸਭ ਕੁਝ ਦੱਸਦੇ ਹਾਂ, ਲਿਖ ਦਿੰਦੇ ਹਾਂ ਨਾ ਨਾਲ ਕਿ ਇਹ ਸਾਡੀ ਜਾਤ ਹੈ, ਇਹ ਬਰਾਦਰੀ ਹੈ। ਪਰ ਧਿਆਨ ਰੱਖਿਓ, ਜਦੋਂ ਵੀ ਅਸੀਂ ਅਰਦਾਸ ਕਰਾਈਏ, ਬੇਨਤੀ ਕਰੀਏ, ਇਕੱਲਾ ਨਾਮ, ਵੈਸੇ ਤਾਂ ਨਾਮ ਦੀ ਵੀ ਲੋੜ ਨਹੀਂ, ਅਸੀਂ ਉਹਦੇ ਚਰਨਾਂ ਦੇ ਕੂਕਰ ਹਾਂ, ਪਰਮਾਤਮਾ ਦੇ ਸੇਵਕ ਹਾਂ। ਮਹਾਰਾਜ ਜੀ ਜੇ ਫਿਰ ਵੀ ਨਾ ਬੁਲਾਉਂਦੇ ਹਾਂ, ਕਿਤੇ ਜਾਤ ਬਰਾਦਰੀ ਲਿਖਾਣਾ ਛੱਡ ਦਈਏ। ਮਹਾਰਾਜ ਜੀ ਦੇ ਹੁਕਮ ਦੇ ਵਿੱਚ, ਅਰਦਾਸ ਦੇ ਵਿੱਚ ਕੋਈ ਜਾਤ ਬਰਾਦਰੀ ਨਹੀਂ ਹੈ। ਫਿਰ ਤਾਂ ਹਿੰਗਤਾ ਆ ਗਈ। ਹਿੰਗਤਾ ਹਉਮੈ ਵਿੱਚ ਅਸੀਂ ਲਿਖਾ ਦਿੰਦੇ ਹਾਂ, ਹਉਮੈ ਦਾ ਅਰਦਾਸ ਨਾਲ ਕੋਈ ਮੇਲ ਨਹੀਂ ਹੈ, ਕਿਉਂਕਿ ਬੇਨਤੀ ਹੈ ਉਹਦੇ ਚਰਨਾਂ ਵਿੱਚ। ਉੱਥੇ ਨੀਵਾਂਪਨ, ਉੱਥੇ ਮੱਖਣ ਸ਼ਾਹ ਲੁਬਾਣਾ ਵੀ ਕਹਿ ਸਕਦਾ ਸੀ ਮੈਂ ਵੱਡਾ ਸੇਠ ਹਾਂ, ਤੇ ਕਿਤੇ ਜਹਾਜ਼ ਬਾਹਰ ਆਉਂਦਾ ਉਹਦਾ, ਡੁੱਬ ਜਾਣਾ ਸੀ ਉਦੋਂ।
ਤੇ ਉਹਨੇ ਕਿਹਾ ਕਿ ਮੈਂ ਤੁਹਾਡੇ ਦਰ ਦਾ ਸੇਵਕ ਹਾਂ, ਕੂਕਰ ਹਾਂ, ਮੈਂ ਕੋਈ ਸ਼ਾਹੂਕਾਰ ਨਹੀਂ ਹਾਂ, ਮੈਂ ਕੋਈ ਵੱਡਾ ਨਹੀਂ ਹਾਂ, ਮੈਂ ਨਿਮਾਣਾ ਜਿਹਾ ਕੂਕਰ ਤੁਹਾਡੇ ਚਰਨਾਂ ਦਾ ਸੇਵਕ ਤੁਹਾਡੇ ਅੱਗੇ ਅਰਦਾਸ ਕਰਦਾ। ਤੇ ਮਹਾਰਾਜ ਜੀ ਨੇ ਬੇੜਾ ਪਾਰ ਕਰਤਾ, ਦੁਨੀਆ ਦਾ ਵੀ, ਸੰਸਾਰ ਦਾ ਵੀ ਤੇ ਲੋਕ ਪਰਲੋਕ ਦਾ ਬੇੜਾ ਪਾਰ ਕਰਤਾ ਸਤਿਗੁਰਾਂ ਨੇ। ਇੱਥੇ ਵੀ ਮਹਾਰਾਜ ਜੀ ਸਾਨੂੰ ਜਾਚ ਅਕਲ ਦਿੰਦੇ ਹਨ, ਜਾਚ ਦਿੰਦੇ ਹਨ ਕਿ ਸਮਝ ਜਾਓ। ਹਉਮੈ, ਮਹਾਰਾਜ ਜੀ ਕਹਿੰਦੇ ਹਉਮੈ ਵਿੱਚ ਹੀ ਅਸੀਂ ਇਹ ਸਭ ਕੁਝ ਕਰਦੇ ਹਾਂ। ਜੇ ਸੇਵਾ ਕਰ ਲਈ, ਨਾਲ ਹੀ ਹਉਮੈ ਦਾ ਪੰਡ ਨਾਲ ਹੀ ਲੈ ਕੇ ਆਉਂਦੇ ਹਾਂ, ਫਟਾਫਟ ਨਾਲ ਖਾ ਦਿੰਦੇ ਹਾਂ ਕਿ ਆਹ ਮੇਰਾ ਨਾਮ ਹੈ, ਇਹ ਲਿਖਣਾ ਚਾਹੀਦਾ, ਇਹ ਦੀਵਾਰ 'ਤੇ ਜਾਂ ਪੱਥਰ 'ਤੇ ਲਿਖਿਆ ਹੋਣਾ ਚਾਹੀਦਾ। ਕਿੰਨੇ ਕਿੰਨੇ ਨਾਮ ਲਿਖੇ ਹੁੰਦੇ ਨੇ, ਜਾਂਦੇ ਹਾਂ ਪੂਰੇ ਪਰਿਵਾਰ ਦੀ ਲਿਸਟ ਲਿਖੀ ਹੁੰਦੀ, ਕਈ ਵਾਰੀ ਪੱਥਰ ਨਹੀਂ ਦਿਖਦਾ, ਉਹ ਪੂਰੀ ਲਿਸਟ ਪਰਿਵਾਰ ਦੀ ਦਿਖਦੀ ਹੈ। ਪੱਖਿਆਂ 'ਤੇ ਨਾਂ ਲਿਖੇ ਹੁੰਦੇ ਹਨ ਪੂਰੇ ਪਰਿਵਾਰ ਦੀ, ਪੱਖਾ ਹੀ ਨਹੀਂ ਖਾਲੀ ਛੱਡਦੇ। ਉਹ ਸਾਰੀ ਜ਼ਿੰਦਗੀ ਹਉਮੈ ਵਿੱਚ ਹੀ ਪੱਖਾ ਘਰ ਹੀ ਪਿਆ ਰਹਿੰਦਾ, ਉਹ ਤਾਂ ਪਹੁੰਚਦਾ ਨਹੀਂ ਉਹਦੇ ਦਰ 'ਤੇ। ਜੇ ਕੋਈ ਚੀਜ਼ ਚੜ੍ਹਾਉਂਦੇ ਹਾਂ ਤੇ ਨਾਲ ਹੀ ਹਉਮੈ ਕਰ ਲੈਂਦੇ ਹਾਂ, ਹੰਕਾਰ ਕਰ ਲੈਂਦੇ ਕਿ ਮੈਂ ਚੜ੍ਹਾਈ ਹੈ, ਮੇਰਾ ਇਹ ਸਭ ਕੁਛ, ਮੇਰੇ ਮਾਂ ਪਿਓ ਦਾ ਬਖਸ਼ਿਆ। ਭੁੱਲ ਜਾਂਦੇ ਹਾਂ ਨਾ ਉੱਥੇ ਵੀ ਕਿ ਪਿਤਾ ਪਰਮੇਸ਼ਰ ਦਾ ਦਿੱਤਾ ਹੋਇਆ ਧਨ, ਦਿੱਤੇ ਹੋਏ ਕਰਮਾਂ ਦੇ ਮੁਤਾਬਕ ਸੁੱਖ, ਫਿਰ ਅਸੀਂ ਭੁੱਲ ਜਾਂਦੇ ਹਾਂ ਕਿ ਉਹਦੀ ਦਿੱਤੀ ਦਾਤ ਨੂੰ ਅਸੀਂ ਆਪਣੀ ਸਮਝੀ ਬੈਠੇ ਹਾਂ। ਉਹਦੇ ਚਰਨਾਂ ਵਿੱਚ ਤੁੱਛ ਭੇਟਾ ਰੱਖ ਕੇ ਅਰਦਾਸ ਕਰੀਏ, ਬੇਨਤੀ ਕਰੀਏ, ਮਹਾਰਾਜ ਤੁਹਾਡੇ ਕਰਮਾਂ ਦੀ ਤੁਸੀਂ ਦਾਤ ਦਿੱਤੀ, ਸਾਡੇ ਕਰਮਾਂ ਦੀ, ਤੇ ਤੁਹਾਡੇ ਚਰਨਾਂ ਵਿੱਚ ਹੀ ਅਸੀਂ ਅਰਪਣ ਕਰਦੇ ਹਾਂ, ਭੇਟਾ ਕਰਦੇ ਹਾਂ, ਤੁੱਛ ਭੇਟਾ ਪ੍ਰਵਾਨ ਕਰਿਓ। ਜਿਵੇਂ ਭਗਤ ਰਵਿਦਾਸ ਜੀ ਨੇ ਕਿਹਾ ਸੀ ਨਾ, ਇਹ ਮੇਰੀ ਦੰਬੜੀ ਰੱਖ ਸੀਰਾ ਗੰਗਾ ਮਾਤਾ ਨੂੰ ਦੇਣਾ, ਇਹ ਤੁੱਛ ਭੇਟਾ ਹੈ ਮੇਰੀ, ਮੇਰੀ ਗਰੀਬ ਦੀ ਤੁੱਛ ਭੇਟਾ ਪ੍ਰਵਾਨ ਕਰੇ ਠਾਕੁਰ। ਤੇ ਪ੍ਰਵਾਨ ਕੀਤੀ ਉਹਨਾਂ ਹੱਥ ਕਰਕੇ ਸਤਿਕਾਰ ਦੇ ਨਾਲ ਉਹ ਭੇਟਾ ਲਈ। ਤੇ ਅਸੀਂ ਨਾਲ ਮਹਾਰਾਜ ਜੀ ਭਗਤ ਸਤਿਗੁਰੂ ਗੁਰੂ ਅਮਰਦਾਸ ਜੀ ਕਹਿੰਦੇ ਹਉਮੈ ਦੇ ਕਾਰਨ ਹੀ ਇਹ ਸਭ ਕੁਝ ਹੁੰਦਾ ਹੈ, ਹਉਮੈ ਵਿੱਚ ਫਸੇ ਰਹਿੰਦੇ ਆ, ਜ਼ਿੰਦਗੀ ਨਿਕਲ ਜਾਂਦੀ ਹੈ। ਹਉਮੈ ਮੇਰਾ ਜਾਤ ਹੈ ਅਤ ਕ੍ਰੋਧ ਅਭਿਮਾਨ, ਅੱਤ ਦਾ ਕ੍ਰੋਧ ਸਾਡੇ ਅੰਦਰ ਪੈਦਾ ਹੁੰਦਾ, ਅਭਿਮਾਨ ਹੁੰਦਾ ਸਾਡੇ ਅੰਦਰ, ਜਿਹਦੇ ਕਰਕੇ ਚੀਜ਼ਾਂ ਨੂੰ ਅਸੀਂ ਪਹਿਲ ਦੇ ਦਿੰਦੇ ਹਾਂ, ਜ਼ਿੰਦਗੀ ਵਿੱਚ ਛੱਡਦੇ ਨਹੀਂ ਇਹ ਸਭ ਕੁਝ। ਸ਼ਬਦ ਮਰੈ ਤਾਂ ਜਾਤ ਜਾਏ। ਦੇਖੋ ਮਹਾਰਾਜ ਨਾਲ ਹੀ ਜਵਾਬ ਦੇ ਦਿੰਦੇ ਹਨ, ਕਹਿੰਦੇ ਸ਼ਬਦ ਰਾਹੀਂ ਇਹ ਮਰਨਾ। ਫਿਰ ਸਾਨੂੰ ਤਰੀਕਾ ਵੀ ਦੱਸਦੇ ਹਨ ਮਹਾਰਾਜ, ਇਹ ਨਹੀਂ ਕਿ ਕਹਿੰਦੇ ਹੀ ਹਨ, ਮਹਾਰਾਜ ਨਾਲ ਤਰੀਕਾ ਵੀ ਦੱਸਦੇ ਹਨ ਕਿ ਪਤਾ ਲੱਗ ਜਾਵੇ ਕਿਸ ਤਰ੍ਹਾਂ ਇਹਨੂੰ ਮਾਰਨਾ। ਸ਼ਬਦ ਮਰੇ ਤਾਂ ਜਾਤ ਜਾਏ, ਜੋਤੀ ਜੋਤ ਮਿਲੇ ਭਗਵਾਨ। ਇਹ ਮਹਾਰਾਜ ਜੀ ਕਹਿੰਦੇ ਰਸਤਾ ਹੈ ਭਾਈ, ਕਹਿੰਦੇ ਸ਼ਬਦ ਰਾਹੀਂ ਜੇ ਮਾਰਨਾ ਚਾਹੁੰਦੇ ਹੋ ਨਾ, ਸ਼ਬਦ ਮਰੇ, ਸ਼ਬਦ ਦੇ ਰਾਹੀਂ ਇਹਨੂੰ ਮਾਰ ਸਕਦੇ ਆ, ਜਾਤ ਨੂੰ, ਹੰਕਾਰ ਨੂੰ, ਕ੍ਰੋਧ ਨੂੰ, ਹਉਮੈ ਨੂੰ। ਤੇ ਮਹਾਰਾਜ ਜੀ ਕਹਿੰਦੇ ਜਦੋਂ ਸ਼ਬਦ ਆ ਵਸੇਗਾ ਨਾ ਮਨ ਵਿੱਚ, ਤੇ ਫਿਰ ਇਹ ਸਭ ਕੁਛ ਤਹਿਸ ਨਹਿਸ ਖਤਮ ਹੋ ਜਾਵੇਗਾ। ਜਿਹੜਾ ਬੋਲ ਸਾਡੇ ਪਹਿਲੋਂ ਸੀ ਉਹ ਚੇਂਜ ਹੋ ਜਾਣਗੇ। ਫਿਰ ਹਉਮੈ ਵਿੱਚ ਨਹੀਂ ਬੋਲਾਂਗੇ, ਹਉਮੈ ਵਿੱਚ ਨਹੀਂ ਕਵਾਂਗੇ ਸਾਡਾ ਨਾਂ ਲਿਖੋ, ਸਾਡਾ ਨਾਮ ਬੋਲੋ। ਫਿਰ ਮਹਾਰਾਜ ਜੀ ਦੇ ਚਰਨਾਂ ਵਿੱਚ ਮਹਾਰਾਜ ਜੀ ਕਹਿੰਦੇ ਨੀਵਾਂਪਨ ਆ ਜਾਵੇਗਾ।
ਹੀਣਤਾ ਹਉਮੈ ਨਾਸ ਹੋ ਜਾਵੇਗੀ। ਮਹਾਰਾਜ ਜੀ ਕਹਿੰਦੇ ਜੋਤੀ ਜੋਤ ਮਿਲੇ ਭਗਵਾਨ, ਫਿਰ ਉਹ ਜੋਤ ਪ੍ਰਗਟ ਹੁੰਦੀ ਹੈ। ਇਸ ਰਸਤੇ ਰਾਹੀਂ ਸ਼ਬਦ ਮਰੇ ਤਾਂ ਜਾਤ ਜਾਏ, ਜੋਤੀ ਜੋਤ ਮਿਲੇ ਭਗਵਾਨ। ਜੋਤੀ ਅੰਦਰ ਜੋਤ ਵਸ ਜਾਂਦੀ ਹੈ ਤੇ ਮੇਲ ਹੋ ਜਾਂਦਾ। ਇਹੀ ਕੰਧ ਹੈ ਬਸ, ਕੋਈ ਦੂਜੀ ਕੰਧ ਥੋੜ੍ਹੀ ਹੈ ਪੱਕੀ, ਇਹੀ ਕੰਧ ਹੈ, ਇਹ ਵੀ ਪੱਕੀ ਹੈ ਜਿਹੜੀ ਤੋੜ ਹੀ ਨਹੀਂ ਪਾਉਂਦੇ ਅਸੀਂ ਜ਼ਿੰਦਗੀ ਵਿੱਚ। ਸੰਸਾਰੀ ਕੰਧ ਤਾਂ ਫਿਰ ਵੀ ਭੰਨ ਕੇ ਦਰਵਾਜ਼ਾ ਕੱਢ ਲੈਂਦੇ ਹਾਂ, ਇੱਥੋਂ ਸਾਡੀ ਇਹ ਖੁੱਲ੍ਹਦੀ ਵੀ ਨਹੀਂ, ਕੰਧ ਟੁੱਟਦੀ ਵੀ ਨਹੀਂ, ਜ਼ਿੰਦਗੀ ਸਾਡੀ ਖਤਮ ਹੋ ਜਾਂਦੀ ਹੈ। ਤੇ ਮਹਾਰਾਜ ਜੀ ਅੱਗੇ ਬਚਨ ਕਰਦੇ ਨੇ, ਪੂਰਾ ਸਤਿਗੁਰ ਭੇਟਿਆ ਸਫਲ ਜਨਮ ਪਰਵਾਨ। ਮਹਾਰਾਜ ਜੀ ਕਹਿੰਦੇ ਪੂਰੇ ਸਤਿਗੁਰੂ ਨੂੰ ਜਪਣ ਦੇ ਨਾਲ ਇਹ ਜਨਮ ਪਿਆਰਿਓ ਸਫਲ ਹੋ ਜਾਂਦਾ। ਨਾਮ ਨਵੈ ਨਿਧ ਪਾਇਆ ਭਰੇ ਖੁੱਟ ਭੰਡਾਰ। ਨਾਮ ਨੂੰ ਜਪਣ ਦੇ ਨਾਲ 9 ਨਿਧੀਆਂ 18 ਸਿੱਧੀਆਂ ਪ੍ਰਗਟ ਹੋ ਜਾਂਦੀਆਂ ਹਨ। ਮਹਾਰਾਜ ਜੀ ਕਹਿੰਦੇ ਨਾਮ ਨਵੈ ਨਿਧ ਪਾਇਆ, ਜਿਨ੍ਹਾਂ ਰਿੱਧੀਆਂ ਨੂੰ ਲੱਭਦੇ ਹਨ ਨਾ ਲੋਕ, ਖੋਜਦੇ ਹਨ, ਉਹ ਨਾਮ ਪ੍ਰਗਟ ਹੋਣ ਦੇ ਨਾਲ ਹਿਰਦੇ ਵਿੱਚ ਭੰਡਾਰੇ ਭਰ ਜਾਂਦੇ ਹਨ। ਖੁੱਟ ਭਰੇ ਭੰਡਾਰ, ਉਹ ਭੰਡਾਰਾ ਇਹਦੇ ਵਿੱਚ ਹੀ ਹੈ, ਸੱਚੇ ਨਾਮ ਦੇ ਵਿੱਚ। ਆਵਹਿ ਇੱਕ ਆਵੈ ਇਸ ਰਾਸੀ ਕੇ ਵਪਾਰੀਐ ਜਿਨ੍ਹਾਂ ਨਾਮ ਪਿਆਰਾ। ਮਹਾਰਾਜ ਜੀ ਕਹਿੰਦੇ ਇਹਦੇ ਰਸੀਏ, ਆਵੇ ਇਸ ਰਾਸੀ ਤੋਂ ਭਾਵ ਇਸ ਨਾਮ ਦੇ ਰਸੀਏ ਵਪਾਰੀ, ਜਿਨ੍ਹਾਂ ਨੂੰ ਨਾਮ ਹੀ ਪਿਆਰਾ ਲੱਗਦਾ, ਉਹ ਨਾਮ ਨੂੰ ਹੀ ਪ੍ਰਾਪਤ ਕਰਦੇ ਹਨ, ਨਾਮ ਨੂੰ ਹੀ ਲੈਂਦੇ ਹਨ। ਸ਼ੁਭ ਗੁਣ ਰੂਪੀ ਭੇਟਾ ਦੇ ਕੇ ਸੱਚੇ ਨਾਮ ਨੂੰ ਖਰੀਦ ਲੈਂਦੇ ਹਨ। ਸ਼ੁਭ ਗੁਣਾਂ ਰੂਪੀ ਭੇਟਾ ਦੇ ਕੇ ਮਹਾਰਾਜ ਨੂੰ, ਕੋਈ ਦੁਨਿਆਵੀ ਭੇਟਾ ਨਹੀਂ, ਸ਼ੁਭ ਗੁਣਾਂ ਦੀ ਭੇਟਾ ਉਹਦੇ ਚਰਨਾਂ ਵਿੱਚ ਰੱਖਦੇ ਹਨ, ਅਰਪਣ ਕਰਦੇ ਹਨ ਤੇ ਨਾਮ ਲੈ ਲੈਂਦੇ ਹਨ। ਗੁਰਮੁਖ ਹੋਵੈ ਸੋ ਧਨ ਪਾਏ, ਤਿੰਨਾ ਅੰਤਰ ਸ਼ਬਦ ਵਿਚਾਰ। ਤੇ ਮਹਾਰਾਜ ਜੀ ਕਹਿੰਦੇ ਪਰ ਇਹ ਗੁਰਮੁਖ ਗੁਰੂ ਦੀ ਮੱਤ ਲੈ ਕੇ ਪ੍ਰਾਪਤੀ ਹੁੰਦੀ ਹੈ। ਗੁਰਮੁਖ ਹੋਵੈ ਸੋ ਧਨ ਪਾਏ, ਗੁਰੂ ਦੀ ਮੱਤ ਲੈ ਕੇ ਇਹ ਸਭ ਕੁਝ ਖਤਮ ਹੁੰਦਾ। ਤੇ ਜਦੋਂ ਗੁਣ ਹੁੰਦੇ ਨੇ ਤਿੰਨਾਂ ਅੰਤਰ ਸ਼ਬਦ ਵਿਚਾਰਾ, ਉਹਨਾਂ ਦੇ ਹਿਰਦੇ ਵਿੱਚ ਨਾਮ ਫਿਰ ਪ੍ਰਗਟ ਹੋ ਜਾਂਦਾ। ਭਗਤੀ ਸਾਰ ਨਾ ਜਾਣਨੀ ਮਨਮੁਖ ਹੰਕਾਰੀ। ਮਹਾਰਾਜ ਜੀ ਕਹਿੰਦੇ ਮਨਮੁਖ ਹੰਕਾਰੀ ਹੁੰਦਾ, ਉਹਨੂੰ ਭਗਤੀ ਦੀ ਸਾਰ ਥੋੜ੍ਹਾ ਹੁੰਦੀ ਹੈ। ਭਗਤੀ ਨੂੰ ਨਹੀਂ ਜਾਣ ਪਾਉਂਦਾ, ਉਹ ਗੁਰੂ ਦੇ ਭਜਨ ਨੂੰ ਨਹੀਂ ਜਾਣ ਪਾਉਂਦਾ। ਉਹ ਮਨਮੁਖ ਮਨ ਦੀ ਮਰਜ਼ੀ ਨਾਲ ਹੰਕਾਰ ਕਰਦਾ। ਧੁਰੋਂ ਆਪ ਖੁਆਇਨ ਜੂਏ ਬਾਜੀ ਹਾਰੀ। ਤੇ ਮਹਾਰਾਜ ਜੀ ਕਹਿੰਦੇ ਜੂਏ ਦੀ ਤਰ੍ਹਾਂ ਬਾਜੀ ਨੂੰ ਵੀ ਹਾਰ ਜਾਂਦਾ ਹੈ, ਸੰਸਾਰ ਦੀ ਬਾਜੀ ਨੂੰ। ਉਹ ਧੁਰ ਤੋਂ ਹੀ ਮਹਾਰਾਜ ਜੀ ਕਹਿੰਦੇ ਉਹਨੂੰ ਪਰਮਾਤਮਾ ਸਤਿਗੁਰ ਉਹਨੂੰ ਇੱਧਰ ਆਉਣ ਨਹੀਂ ਦਿੰਦੇ, ਕਿਉਂਕਿ ਧੁਰ ਤੋਂ ਮਾੜੇ ਕਰਮ ਮਾੜੇ ਲੇਖ ਹੁੰਦੇ ਹਨ। ਧੁਰੋਂ ਆਪ ਖੁਆਇਆਂ ਨੂੰ ਖੁਆਰ ਕਰਕੇ ਰੱਖਦਾ, ਐਸੇ ਮਨੁੱਖਾਂ ਨੂੰ ਖੁਆਰ ਕਰਕੇ ਆਪਣੇ ਤੋਂ ਦੂਰ ਰੱਖਦਾ। ਬਿਨ ਪਿਆਰੇ ਭਗਤ ਨਾ ਹੋਈ, ਨਾ ਸੁਖ ਹੋਏ ਸਰੀਰ।
ਤੇ ਮਹਾਰਾਜ ਜੀ ਕਹਿੰਦੇ ਅੰਦਰਲੇ ਪ੍ਰੇਮ ਤੋਂ ਬਿਨਾਂ ਭਗਤੀ ਨਹੀਂ ਹੁੰਦੀ। ਜਦੋਂ ਪ੍ਰੇਮ ਜਾਗਦਾ ਫਿਰ ਹੀ ਭਗਤੀ ਹੁੰਦੀ ਹੈ। ਨਾ ਸੁਖ ਹੋਏ ਸਰੀਰ, ਮਹਾਰਾਜ ਜੀ ਕਹਿੰਦੇ ਨਾ ਸਰੀਰ ਤੋਂ ਸੁਖੀ ਨਾ ਮਨ ਸੁਖੀ, ਦੋਵਾਂ ਪੱਖਾਂ ਤੋਂ ਹਾਰ ਜਾਂਦਾ ਮਨੁੱਖ। ਪ੍ਰੇਮ ਪਦਾਰਥ ਪਾਈਐ ਗੁਰ ਭਗਤੀ ਮਨ ਧੀਰ। ਤੇ ਪ੍ਰੇਮ ਦੇ ਨਾਲ ਇਹ ਪਦਾਰਥ ਨੂੰ ਪਾ ਸਕਦੇ ਹਾਂ, ਭਗਤੀ ਰੂਪੀ ਪਦਾਰਥ। ਗੁਰੂ ਭਗਤੀ ਮਨ ਧੀਰ, ਗੁਰੂ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਕਹਿੰਦੇ ਪ੍ਰੇਮ ਰੂਪੀ ਪਦਾਰਥ ਪਾਈਦਾ ਹੈ, ਮਨ ਨੂੰ ਧੀਰਜ ਮਿਲਦੀ ਹੈ। ਜਿਸ ਨੂੰ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ। ਪਰ ਪਿਆਰਿਓ ਉਹਦੀ ਕਿਰਪਾ ਤੋਂ ਬਿਨਾਂ ਨਹੀਂ। ਮਹਾਰਾਜ ਜੀ ਕਹਿੰਦੇ ਜਿਹਦੇ ਤੇ ਉਹ ਕਿਰਪਾ ਕਰਦਾ, ਉਹਦੇ ਤੇ ਉਹ ਭਗਤੀ ਕਰਾਉਂਦਾ। ਸੋ ਕਰੇ ਗੁਰ ਸ਼ਬਦ ਵਿਚਾਰ। ਮਹਾਰਾਜ ਜੀ ਕਹਿੰਦੇ ਜਿਹਦੇ ਤੇ ਕਿਰਪਾ ਦਾ ਹੱਥ ਰੱਖਦਾ ਉਹੀ ਇਹਦੀ ਵਿਚਾਰ ਕਰ ਸਕਦਾ ਸ਼ਬਦ ਦੀ। ਹਿਰਦੈ ਏਕੋ ਨਾਮ ਵਸੈ ਹਉਮੈ ਦੁਬਿਧਾ ਮਾਰ। ਫਿਰ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਜਦੋਂ ਨਾਮ ਵਸਦਾ ਹੈ ਨਾ, ਦੁਬਿਧਾ ਮਰ ਜਾਂਦੀ ਹੈ। ਜਿਹੜੀ ਦੁਬਿਧਾ ਵਿੱਚ ਅਸੀਂ ਫਸੇ ਹਾਂ, ਹਉਮੈ ਦੁਬਿਧਾ ਮਾਰ, ਨਾਮ ਦੁਬਿਧਾ ਨੂੰ ਮਾਰ ਦਿੰਦਾ, ਇਹ ਦੁਬਿਧਾ ਨੂੰ ਖਤਮ ਕਰ ਦਿੰਦਾ। ਭਗਤਾਂ ਕੀ ਜਾਤ ਪਤ ਏਕੋ ਨਾਮ ਹੈ। ਫਿਰ ਮਹਾਰਾਜ ਜੀ ਦੇਖੋ ਅੱਗੇ 7ਵੇਂ ਪਦ ਵਿੱਚ, 8ਵੇਂ ਪਦ ਵਿੱਚ ਬਖਸ਼ਿਸ਼ ਕਰਦੇ ਹਨ। ਕਹਿੰਦੇ ਭਾਈ ਫਿਰ ਭਗਤਾਂ ਦੀ ਕੋਈ ਜਾਤ ਨਹੀਂ, ਕੋਈ ਪੱਤ ਨਹੀਂ, ਕੋਈ ਬਰਾਦਰੀ ਨਹੀਂ, ਉਹਨਾਂ ਦਾ ਕੋਈ ਇਸ ਚੀਜ਼ ਨਾਲ ਲੈਣ ਦੇਣ ਨਹੀਂ ਰਹਿੰਦਾ। ਭਗਤਾਂ ਕੀ ਜਾਤ ਪਤ ਇੱਕੋ ਹੀ ਹੈ। ਮਹਾਰਾਜ ਜੀ ਦੀ ਤੇ ਕੀ ਇਹ ਨਾਮ ਹੈ? ਕਹਿੰਦੇ ਉਹਨਾਂ ਦੀ ਨਾਮ ਹੀ ਜਾਤ ਪਤ ਹੈ। ਆਪੇ ਲਏ ਸਵਾਰ। ਮਹਾਰਾਜ ਜੀ ਕਹਿੰਦੇ ਆਪੇ ਨੂੰ ਸਵਾਰ ਲੈਂਦੇ ਹਨ, ਉਹ ਜੀਵਨ ਨੂੰ ਆਪੇ ਨੂੰ ਸਵਾਰ ਲੈਂਦੇ ਹਨ। ਸਦਾ ਸਰਨਾਈ ਤਿਸ ਕੀ ਜਿਉ ਭਾਵੈ ਤਿਉ ਕਾਰਜ ਸਾਰ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਉਹਨੂੰ ਭਾਉਂਦਾ ਫਿਰ ਉਵੇਂ ਹੀ ਉਹ ਗੁਰਸਿੱਖ ਭਗਤ ਕਰਦਾ ਹੈ। ਉਹ ਦੁਨੀਆ ਤੋਂ ਪੁੱਛਦਾ ਨਹੀਂ, ਦੁਨੀਆ ਨੂੰ ਪੁੱਛ ਕੇ ਨਹੀਂ ਫਿਰ ਕਰਦਾ। ਭਗਤ ਜਿਹੜਾ ਉਹ ਫਿਰ ਸੱਚੇ ਬਾਪੂ ਨੂੰ, ਪਰਮੇਸ਼ਰ ਨੂੰ, ਹਰੀ ਨੂੰ ਪੁੱਛ ਕੇ ਕਰਦਾ। ਜਿਵੇਂ ਉਹਨੂੰ ਭਾਉਂਦਾ ਹਰੀ ਨੂੰ, ਉੱਥੇ ਹੀ ਉਹਦੀ ਟੇਕ ਹੁੰਦੀ ਹੈ। ਜੋ ਤੂੰ ਕਰੇਂਗਾ ਠੀਕ ਕਰੇਂਗਾ, ਭਾਵੇਂ ਦੁੱਖ ਵਿੱਚ ਰੱਖ ਸੁੱਖ ਵਿੱਚ ਰੱਖ, ਜੋ ਦੇਵੈਂ ਸੋ ਖਾਈ। ਜਿਵੇਂ ਤੂੰ ਕਾਰਜ ਕਰੇਂਗਾ ਉਹੀ ਠੀਕ ਹੈ। ਉਹ ਗਲਤ ਨਹੀਂ ਕਹਿੰਦਾ। ਜਿਵੇਂ ਆਪਾਂ ਕਹਿ ਦਿੰਦੇ ਕਿ ਰੱਬ ਨੇ ਬੜਾ ਗਲਤ ਕੀਤਾ, ਜੇ ਦੁੱਖ ਮਿਲਦਾ ਉਹਨੂੰ ਗਲਤ ਦੱਸਦੇ ਹਾਂ, ਸੁੱਖ ਮਿਲਦਾ ਫਿਰ ਕਹਿੰਦੇ ਹਾਂ ਸਾਡਾ ਕੀਤਾ ਹੋਇਆ। ਤੇ ਭਗਤਾਂ ਦੀ ਇਹ ਬਿਰਤੀ ਨਹੀਂ ਹੁੰਦੀ, ਉਹ ਸਦਾ ਹੀ ਕਾਰਜ ਉਹਦੇ ਸਿਰ ਤੇ ਸੱਟ ਦਿੰਦੇ ਹਨ ਕਿ ਉਹ ਮਾਲਕ ਹੈ, ਉਹਨੇ ਕਾਰਜ ਕਰਨਾ, ਕਰੇਗਾ ਠੀਕ ਹੈ, ਨਾ ਕਰੇਗਾ ਤਾਂ ਵੀ ਠੀਕ ਹੈ। ਨਵੇਂ ਜਿਵੇਂ ਭਗਤ ਕਬੀਰ ਸਾਹਿਬ ਜੀ ਦੀ ਬੇਟੀ ਦਾ ਵਿਆਹ ਕੀਤਾ ਨਾ, ਮੈਂ ਕਾਰਜ ਕੀਤਾ, ਭਗਤ ਤਾਂ ਰਸਤੇ 'ਚ ਬਹਿ ਗਏ।
ਥਾਨ ਸੀ ਉਹ ਬ੍ਰਾਹਮਣ ਨੂੰ ਦੇਤਾ, ਰਸਤੇ 'ਚ ਬਹਿ ਗਏ। ਤੇ ਜਿਹੜਾ ਕਾਰਜ ਸੀ ਉਹ ਫਿਰ ਕਿਹਨੇ ਕੀਤਾ? ਇਹ ਸਾਖੀ ਹੁੰਦੀ ਇਤਿਹਾਸ ਵਿੱਚ। ਠਾਕਰ ਨੇ ਭਗਤ ਕਬੀਰ ਸਾਹਿਬ ਜੀ ਦਾ ਭੇਸ਼ ਧਾਰਨ ਕਰਕੇ ਉਹ ਸਾਰਾ ਕਾਰਜ ਕਰਤਾ। ਕਿਉਂਕਿ ਭਗਤਾਂ ਦੀ ਟੇਕ ਹੁੰਦੀ, ਉਹ ਕਰੇ ਨਾ ਕਰੇ, ਉਹਨਾਂ ਨੇ ਧਰਮ ਨਹੀਂ ਛੱਡਣਾ। ਕਬੀਰ ਸਾਹਿਬ ਜੀ ਨੇ ਧਰਮ ਨਹੀਂ ਛੱਡਿਆ। ਕਮਾਲੇ ਨੇ ਵੀ ਨਾਲ ਬੇਟਾ ਸੀ ਕਮਾਲਾ, ਇੱਕ ਪਾਸੇ ਉਹ ਕੱਪੜਾ ਵੇਚਦਾ, ਇੱਕ ਪਾਸੇ ਕਬੀਰ ਸਾਹਿਬ ਜੀ ਵੇਚਦੇ ਹਨ। ਪਿੰਡ 'ਚ ਕੱਪੜਾ ਵੇਚਣ ਗਏ ਹੋਏ ਹਨ ਤੇ ਹੋਕਾ ਦਿੰਦੇ ਹਨ, ਭਾਈ ਕੱਪੜਾ ਲੈ ਲਓ, ਜਿਹਨੂੰ ਖੱਦਰ ਕੱਪੜਾ ਚਾਹੀਦਾ। ਉਹ ਸਾਰਾ ਕੱਪੜਾ ਇੱਕ ਬ੍ਰਾਹਮਣ ਨੰਗਾ ਸਾਹਮਣੇ ਆ ਗਿਆ। ਪਰਮੇਸ਼ਰ ਜੈਸੀ ਠਾਕਰ ਪ੍ਰੀਖਿਆ ਲੈਣ ਵਾਸਤੇ ਆਇਆ। ਕਬੀਰ ਸਾਹਿਬ ਜੀ ਨੂੰ ਕਹਿੰਦਾ, ਭਗਤ ਜੀ ਮੇਰਾ ਸਰੀਰ ਨੰਗਾ ਹੈ, ਇਹ ਜਿੰਨੇ ਬਸਤਰ ਹੈ ਸਾਰੇ ਮੈਨੂੰ ਦੇ ਦਿਓ। ਉਹਨਾਂ ਤੋਂ ਵੀ ਥਾਨ ਕੱਪੜੇ ਦਾ ਲੈ ਲਿਆ। ਦੂਜੇ ਪਾਸੇ ਕਮਾਲਾ ਜੀ ਬੇਟਾ ਜੀ ਸਨ, ਕਮਾਲੀ ਸਪੁੱਤਰੀ ਸੀ, ਕਮਾਲਾ ਬੇਟਾ ਸੀ ਕਬੀਰ ਸਾਹਿਬ ਜੀ ਦਾ, ਤੇ ਉਹਦੇ ਤੋਂ ਵੀ ਸਾਰਾ ਕੱਪੜਾ ਲੈ ਲਿਆ। ਦੋਵੇਂ ਖਾਲੀ ਹੱਥ, ਕਹਿੰਦੇ ਹੁਣ ਘਰ ਨਹੀਂ ਜਾਣਾ, ਘਰ ਜਾਵਾਂਗੇ ਗਾਲਾਂ ਪੈਣਗੀਆਂ। ਮਾਤਾ ਜੀ ਪੁੱਛਣਗੇ ਲੋਈ ਜੀ ਕਿ ਕੀ ਖੱਟ ਕੇ ਲਿਆਏ ਹੋ, ਕੱਲ੍ਹ ਨੂੰ ਵਿਆਹ ਹੈ ਬੇਟੀ ਦਾ। ਕਹਿੰਦੇ ਕੀ ਜਵਾਬ ਦੇਵਾਂਗੇ, ਹੁਣ ਠਾਕਰ ਤੇ ਛੱਡ ਦਈਏ। ਭਗਤ ਕਹਿੰਦੇ ਰਾਮ ਤੇ ਛੱਡ ਦਈਏ, ਇੱਥੇ ਝਾੜੀਆਂ 'ਚ ਬਹਿ ਕੇ ਰਾਮ ਰਾਮ ਕਰਦਿਆਂ ਦੇਖੀ ਜਾਏਗੀ। ਕਿਉਂਕਿ ਠਾਕਰ ਤੇ ਖੁਸ਼ ਹੋ ਗਿਆ, ਦੁਨੀਆ ਦੀ ਕੋਈ ਗੱਲ ਨਹੀਂ, ਭਾਵੇਂ ਕੋਈ ਗਾਲਾਂ ਕੱਢ ਦੇ, ਬਰਾਤ ਬੇਟੀ ਦੀ ਵਾਪਸ ਮੁੜ ਜੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਦੇਖੋ ਭਗਤੀ ਕਰਨ ਲੱਗੇ। ਭਗਤ ਕਬੀਰ ਸਾਹਿਬ ਜੀ ਰਾਮ ਰਾਮ ਕਰਦੇ ਹਨ, ਬੇਟਾ ਵੀ ਕਰਦਾ, ਉਧਰ ਠਾਕਰ ਜੀ ਵਿਆਹ ਕਰ ਰਹੇ ਹਨ। ਘਰ ਚਲੇ ਗਏ, ਗੱਡਿਆਂ ਦੇ ਗੱਡੇ ਰਸਤ ਪਹੁੰਚ ਗਈ ਤੇ ਸਾਰੀ ਗਰੀਬੀ ਖਤਮ ਕਰਤੀ, ਸੰਸਾਰੀ ਗਰੀਬੀ ਉਡਾਤੀ, ਸਾਰਾ ਵਿਆਹ ਵੀ ਕਰਤਾ ਤੇ ਧੰਨ ਧੰਨ ਕਬੀਰ ਹੁੰਦੀ ਪਈ ਹੈ। ਕਬੀਰ ਸਾਹਿਬ ਜੀ ਸੁਣਦੇ ਹਨ, ਕੰਨਾਂ 'ਚ ਆਵਾਜ਼ ਪੈਂਦੀ ਹੈ, ਧੰਨ ਕਬੀਰ ਧੰਨ ਕਬੀਰ। ਗਰੀਬ ਜਾਂਦੇ ਹਨ, ਹੱਥਾਂ 'ਚ ਥਾਲ ਫੜੇ ਹਨ, ਸੋਨੇ ਦੀਆਂ ਮੋਹਰਾਂ ਵਿੱਚ ਰੱਖ ਕੇ ਠਾਕਰ ਜੀ ਦਿੰਦੇ ਹਨ ਸਾਰਿਆਂ ਨੂੰ, ਤੇ ਬੜੇ ਖੁਸ਼ ਹਨ ਗਰੀਬ ਲੋਕ। ਜਦੋਂ ਕੰਨਾਂ 'ਚ ਆਵਾਜ਼ ਪਈ, ਕਬੀਰ ਸਾਹਿਬ ਜੀ ਕਹਿੰਦੇ ਮੈਂ ਤਾਂ ਝਾੜੀਆਂ 'ਚ ਬੈਠਾ, ਬਾਹਰ ਧੰਨ ਕਬੀਰ ਕੌਣ ਕਰ ਰਿਹਾ? ਜਦੋਂ ਜਾ ਕੇ ਬੇਟੇ ਨੇ ਪੁੱਛਿਆ, ਕਹਿੰਦੇ ਕਬੀਰ ਤੁਹਾਨੂੰ ਨਹੀਂ ਪਤਾ, ਤੁਸੀਂ ਝਾੜੀਆਂ 'ਚ ਲੁਕੇ ਬੈਠੇ ਹੋ, ਉਧਰ ਕਬੀਰ ਸਾਹਿਬ ਜੀ ਦੇ ਘਰ ਭੰਡਾਰੇ ਚੱਲਦੇ ਪਏ ਹਨ, ਉਹਨਾਂ ਦੀ ਬੇਟੀ ਦੀ ਵਿਆਹ ਸੀ ਤੇ ਬਰਾਤੀਆਂ ਦੀ ਵੀ ਬੜੀ ਸੇਵਾ ਕੀਤੀ ਤੇ ਗਰੀਬਾਂ ਨੂੰ ਵੀ ਮੋਹਰਾਂ ਦੇ ਰਹੇ ਹਨ, ਥਾਲ ਵਿੱਚ ਰੱਖ ਕੇ ਇੱਕ ਇੱਕ ਮੋਹਰ ਸੋਨੇ ਦੀ ਨਾਲ ਮਠਿਆਈ ਵੰਡ ਰਹੇ ਹਨ, ਅਸੀਂ ਵੀ ਲੈ ਕੇ ਆਏ, ਤੁਸੀਂ ਵੀ ਜਾ ਕੇ ਲੈ ਕੇ ਆਓ। ਜਦੋਂ ਬੇਟੇ ਨੇ ਦੱਸਿਆ ਕਬੀਰ ਸਾਹਿਬ ਜੀ ਨੂੰ, ਪਿਤਾ ਜੀ ਉਧਰ ਤਾਂ ਠਾਕਰ ਪਹੁੰਚ ਗਏ ਕਾਰਜ ਕਰਨ ਵਾਸਤੇ, ਸਾਰਾ ਕਾਰਜ ਹੀ ਕਰਤਾ। ਜਦੋਂ ਜਾ ਕੇ ਤੱਕਿਆ ਉੱਥੇ ਕੁਝ ਵੀ ਨਹੀਂ। ਕਬੀਰ ਸਾਹਿਬ ਜੀ ਪਹੁੰਚੇ, ਉਹਨਾਂ ਨੂੰ ਵਧਾਈਆਂ ਮਿਲਣ ਲੱਗ ਗਈਆਂ, ਠਾਕਰ ਜੀ ਉੱਥੋਂ ਅਲੋਪ ਹੋ ਗਏ। ਇਹ ਭਗਤਾਂ ਦੇ ਕਾਰਜ ਉਹ ਆਪ ਕਰਦਾ, ਕਿਉਂਕਿ ਭਗਤ ਉਹਦੇ ਤੇ ਸੱਟ ਦਿੰਦੇ ਨੇ ਕਿ ਕਾਰਜ ਪਰਮੇਸ਼ਰ ਦਾ ਕਾਰਜ ਹੈ, ਉਹ ਕਰੇਗਾ। ਭਗਤ ਨਿਰਾਲੀ ਅੱਲਾਹ ਦੀ ਜਾਪੇ ਗੁਰ ਵਿਚਾਰ, ਮਹਾਰਾਜ ਜੀ ਕਹਿੰਦੇ ਉਹ ਅੱਲਾ ਦੀ ਭਗਤੀ ਕਰਦੇ ਹਨ, ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਧਾਰਨ ਕਰਦੇ ਹਨ। ਨਾਨਕ ਨਾਮ ਹਿਰਦੇ ਵਸੈ, ਪੈ ਭਗਤੀ ਨਾਮ ਸਵਾਰ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਕਹਿੰਦੇ ਪ੍ਰਭੂ ਦਾ ਨਾਮ, ਨਾਨਕ ਨਾਮ ਹਿਰਦੇ ਵਸੇ, ਜਿਨ੍ਹਾਂ ਦੇ ਹਿਰਦਿਆਂ ਵਿੱਚ ਮਹਾਰਾਜ ਜੀ ਕਹਿੰਦੇ ਉਹ ਭਗਤੀ, ਉਹਦਾ ਨਾਮ ਵਸ ਜਾਂਦਾ ਹੈ। ਭਗਤੀ ਨਾਮ ਵਿਸਾਰ, ਮਹਾਰਾਜ ਜੀ ਸਵਾਰ, ਮਹਾਰਾਜ ਜੀ ਕਹਿੰਦੇ ਉਹ ਭਗਤੀ ਦੇ ਨਾਲ ਇਸ ਨਾਮ ਨੂੰ ਸਵਾਰ ਲੈਂਦੇ ਹਨ। ਇਸ ਸੰਸਾਰ ਦੇ ਵਿੱਚ ਆਪੇ ਨੂੰ, ਹੰਕਾਰ ਨੂੰ ਤਿਆਗ ਕੇ ਆਪਣਾ ਆਪ ਸਵਾਰ ਲੈਂਦੇ ਹਨ, ਜ਼ਿੰਦਗੀ ਨੂੰ ਸਫਲ ਬਣਾ ਲੈਂਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਜੀ ਤੀਜੇ ਪਾਤਸ਼ਾਹ ਜੀ ਨਾਮ ਦੀਆਂ ਬਰਕਤਾਂ ਦਰਸਾਉਂਦੇ ਹਨ। ਇਹ ਰਸਤਾ ਦੱਸਦੇ ਹਨ ਕਿ ਭਗਤਾਂ ਦਾ ਰਸਤਾ ਅਲੱਗ ਹੈ, ਉਹਨਾਂ ਦੀ ਕੋਈ ਅੰਦਰ ਹਿੰਗਤਾ ਨਹੀਂ ਹੈ, ਕੋਈ ਉਹਨਾਂ ਦੀ ਜਾਤ ਬਰਾਤ ਦੀ, ਸੱਚੇ ਨਾਮ ਦੇ ਵਿੱਚ ਹੀ ਹੈ ਸਭ ਕੁਝ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਬਾਣੀ ਪੜ੍ਹਦੇ ਭਾਈ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।